ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਭਾਈ ਮੁੱਲਾ ਸਿੰਘ ਕੀੜ ਦੀ ਸਾਖੀ। ਮੁੱਲਾ ਕੀੜ ਲਾਹੌਰ ਦਾ ਸ਼ਾਹੂਕਾਰ ਤੇ ਸੁਦਾਗਰ ਸੀ। ਸਮੇਂ ਦੇ ਚੱਕਰ ਨੇ ਇਸ ਦੀ ਬੁੱਧੀ ਨੂੰ ਭ੍ਰਿਸ਼ਟ ਕਰ ਦਿੱਤਾ ਸੀ। ਉਹ ਮਾੜੇ ਕਰਮ ਕਰਨ ਲੱਗਾ। ਸਭ ਤੋਂ ਮਾੜਾ ਕਰਮ ਜੂਆ ਖੇਡਣਾ ਸੀ। ਜੁਆਰੀਆਂ ਦੀਆਂ ਟੋਲੀਆਂ ਨਾਲ ਉੱਠਣ ਬੈਠਣ ਹੋ ਗਿਆ। ਜੂਆ ਖੇਡਦਿਆਂ ਹੋਇਆਂ ਜਿੱਤ ਨਾਲ ਹਾਰ ਜ਼ਰੂਰ ਹੁੰਦੀ ਹੈ। ਜਿਵੇਂ ਯੁਧਿਸ਼ਠਰ ਨੇ ਜੂਏ ਵਿੱਚ ਸਭ ਕੁਝ ਹਾਰ ਦਿੱਤਾ ਸੀ, ਤਿਵੇਂ ਮੁੱਲਾ ਕੀੜ ਵੀ ਸਾਰੇ ਧਨ ਪਦਾਰਥ ਨੂੰ ਹਾਰ ਕੇ ਕੰਗਾਲ ਹੋ ਗਿਆ। ਘਰ ਦਾ ਮਕਾਨ ਤੇ ਘਰ ਦੇ ਭਾਂਡੇ ਰਹਿ ਗਏ। ਜੂਏ ਵਿੱਚ ਸਭ ਕੁਝ ਹਾਰ ਕੇ ਘਰ ਲੰਮਾ ਆ ਪਿਆ। ਮੁੱਲੇ ਕੀੜ ਦੀ ਇਸਤਰੀ ਬਹੁਤ ਨੇਕ ਸੀ ਤੇ ਸਤਵੰਤੀ ਸੀ। ਉਸ ਨੇ ਮੁੱਲੇ ਨੂੰ ਜੂਆ ਖੇਡਣ ਤੋਂ ਬਹੁਤ ਰੋਕਿਆ। ਕਈ ਵਾਰ ਲੜੀ ਤੇ ਭੁੱਖੀ ਰਹੀ, ਪਰ ਮੁੱਲਾ ਨਾ ਮੰਨਿਆ। ਜਦੋਂ ਮੁੱਲਾ ਸਭ ਕੁਝ ਹਾਰ ਗਿਆ ਤੇ ਉਸ ਦੀ ਇਸਤਰੀ ਤੇ ਬੱਚੇ ਭੁੱਖੇ ਮਰਨ ਲੱਗੇ। ਉਹ ਵਿਚਾਰੀ ਰਾਤ ਦਿਨ ਰੋਂਦੀ ਰਹਿਣ ਲੱਗੀ। ਮੁੱਲੇ ਦੇ ਗੁਆਂਢ ਵਿੱਚ ਇੱਕ ਐਸਾ ਨੇਕ ਪਰਿਵਾਰ ਰਹਿੰਦਾ ਸੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਸਾਇਆ ਹੋਇਆ ਸੀ। ਗੁਰੂ ਜੀ ਦੇ ਦਰਸ਼ਨਾਂ ਲਈ ਕਰਤਾਰਪੁਰ ਪਹੁੰਚਦਾ, ਗੁਰੂ ਜੀ ਕੋਲੋਂ ਉਪਦੇਸ਼ ਸੁਣਦਾ ਤੇ ਗੁਰੂ ਜੀ ਦੀਆਂ ਬਖਸ਼ੀਆਂ ਰਿੱਧੀਆਂ ਸਿੱਧੀਆਂ ਨਾਲ ਜੀਵਨ ਦੇ ਸੁਖੀ ਤੇ ਸ਼ਾਂਤੀ ਭਰਪੂਰ ਦਿਹਾੜੇ ਗੁਜ਼ਾਰਦਾ। ਉਸ ਪਰਿਵਾਰ ਦੀ ਇੱਕ ਇਸਤਰੀ ਮੁੱਲੇ ਕੀੜ ਦੇ ਘਰ ਆਈ। ਮੁੱਲੇ ਕੀੜ ਦੀ ਇਸਤਰੀ ਨੂੰ ਰੋਂਦਿਆਂ ਦੇਖ ਕੇ ਉਸ ਨੂੰ ਬਹੁਤ ਤਰਸ ਆਇਆ। ਹਮਦਰਦੀ ਨਾਲ ਉਸਨੇ ਮੁੱਲੇ ਕੀੜ ਦੀ ਸੁਪਤਨੀ ਨੂੰ ਇਹ ਸਲਾਹ ਦਿੱਤੀ, ਭੈਣ, ਰੋਣ ਦਾ ਕੁਝ ਲਾਭ ਨਹੀਂ। ਰੋਣ ਨਾਲ ਸਰੀਰ ਦਾ ਸਤਿਆਨਾਸ਼ ਕਰਨਾ ਹੈ। ਹੌਸਲਾ ਕਰ। ਰਾਮ ਦੇ ਭਾਈਏ ਨੂੰ ਨਾਲ ਲੈ ਕੇ ਕਰਤਾਰਪੁਰ ਪੁੱਜੋ। ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ, ਭਲਾ ਕਿਤੇ ਕਰਤਾਰ ਭੁੱਲਾਂ ਬਖਸ਼ੇ, ਇਹਨਾਂ ਨੂੰ ਸੁਮੱਤ ਬਖਸ਼ੇ ਤੇ ਸਿੱਧੇ ਰਾਹ ਪਾਏ। ਗੁਰੂ ਜੀ ਬਰਕਤਾਂ ਵਾਲੇ ਹਨ। ਉਹਨਾਂ ਦੇ ਦਰਸ਼ਨ ਕਰਕੇ ਪਾਪੀ ਤੋਂ ਪਾਪੀ ਮਨਮਤੀਏ ਬਖਸ਼ੇ ਜਾਂਦੇ ਹਨ।
ਉਹ ਦਾਤੇ ਨੇ, ਉਹਨਾਂ ਦੀਆਂ ਮਿਹਰਾਂ ਨੇ ਕਈਆਂ ਦੇ ਬੇੜੇ ਪਾਰ ਕੀਤੇ ਹਨ। ਪ੍ਰਤਾਪੀ ਦੇ ਘਰ ਕਿੰਨੀ ਕੰਗਾਲੀ ਸੀ, ਦੇਖ ਹੁਣ ਰਾਜ ਕਰ ਰਹੀ ਹੈ। ਉਹ ਹਰ ਮਹੀਨੇ ਦੇ ਮਹੀਨੇ ਗੁਰਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੀ ਹੈ। ਸਵੇਰੇ ਅਸਾਂ ਕਰਤਾਰਪੁਰ ਜਾਣਾ ਹੈ, ਦੋਵੇਂ ਜੀਅ ਜ਼ਰੂਰ ਸਾਡੇ ਨਾਲ ਚੱਲੋ। ਮੁੱਲੇ ਕੀੜ ਦੀ ਇਸਤਰੀ ਨੂੰ ਇਹ ਸਲਾਹ ਬਹੁਤ ਚੰਗੀ ਲੱਗੀ। ਕਹਿੰਦੇ ਨੇ, ਡੁੱਬਦਾ ਹੋਇਆ ਆਦਮੀ ਜਾਨ ਬਚਾਉਣ ਵਾਸਤੇ ਇੱਧਰ-ਉੱਧਰ ਹੱਥ ਮਾਰਦਾ ਹੈ ਕਿ ਕਿਵੇਂ ਉਸ ਨੂੰ ਕੋਈ ਆਸਰਾ ਮਿਲ ਜਾਵੇ। ਮੁੱਲੇ ਕੀੜ ਦੀ ਸੁਪਤਨੀ ਨੇ ਗੁਰੂ ਨਾਨਕ ਦੇਵ ਜੀ ਦਾ ਨਾਮ ਤਾਂ ਸੁਣਿਆ ਹੋਇਆ ਸੀ, ਪਰ ਮੁੱਲਾ ਉਸ ਦੇ ਆਖੇ ਨਹੀਂ ਸੀ ਲੱਗਦਾ ਜੋ ਉਹ ਘਰੋਂ ਚੱਲ ਕੇ ਗੁਰਾਂ ਦੇ ਦਰਸ਼ਨ ਕਰ ਸਕੇ। ਭੈੜਾ ਜਿਹਾ ਮੂੰਹ ਬਣਾਈ ਰਾਤ ਨੂੰ ਮੁੱਲਾ ਕੀੜ ਘਰ ਆਇਆ। ਸਾਰਾ ਦਿਨ ਦਾ ਢਿੱਡੋਂ ਭੁੱਖਾ ਸੀ। ਉਸ ਦੀਆਂ ਆਂਦਰਾਂ ਉਹਦੀ ਮੂਰਖਤਾ ਉੱਤੇ ਰੋ ਰਹੀਆਂ ਸਨ। ਉਸ ਦੀ ਮੰਦਭਾਗਣ ਘਰ ਵਾਲੀ ਨੇ ਸੁੱਕੀਆਂ ਰੋਟੀਆਂ ਉਹਦੇ ਅੱਗੇ ਰੱਖੀਆਂ। ਉਹਨਾਂ ਨੂੰ ਆ ਚੁੱਕਿਆ ਤੇ ਵਹੁਟੀ ਨੇ ਗੱਲ ਛੇੜੀ। ਮੈਂ ਕਿਹਾ ਜੀ, ਇਸ ਤਰ੍ਹਾਂ ਵਿਹਲੇ ਫਿਰਿਆਂ ਤਾਂ ਝੱਟ ਨਹੀਂ ਲੰਘਣਾ, ਨਾ ਚੰਦਰੇ ਜੂਏ ਵਿੱਚੋਂ ਤੁਸਾਂ ਨੂੰ ਕੋਈ ਜਿੱਤ ਹੋਣੀ ਹੈ। ਜੂਆ ਮਹਾਪਾਪ ਹੈ, ਤਬਾਹੀ ਦਾ ਮੂਲ ਹੈ। ਏਸੇ ਜੂਏ ਨੇ ਪੰਜਾਂ ਪਾਂਡਵਾਂ ਨੂੰ ਬਨਵਾਸ ਭੇਜਿਆ ਸੀ। ਦਰੋਪਦੀ ਦੀ ਨਿਰਾਦਰੀ ਕਰਵਾਈ। ਜੂਏ ਤੋਂ ਕਦੀ ਕਿਸੇ ਨੇ ਰੱਜ ਕੇ ਰੋਟੀ ਨਹੀਂ ਖਾਧੀ। ਕੌਡੀ ਕੌਡੀ ਦੇ ਆਦਮੀ ਬਾਹਰ ਗਿਆਂ ਮੈਨੂੰ ਟਿਚਕਰਾਂ ਕਰਦੇ ਨੇ। ਕੱਲ੍ਹ ਜਿਹੜੇ ਚਾਚੀ ਜੀ, ਮਾਤਾ ਜੀ ਆਖ ਕੇ ਬੁਲਾਇਆ ਕਰਦੇ ਸਨ, ਅੱਜ ਭਾਬੀ ਆਖ ਰਹੇ ਨੇ। ਇਸ ਚੰਦਰੇ ਤੇ ਅਣਸਤਕਾਰੇ ਨਾਲੋਂ ਮਰਨਾ ਚੰਗਾ ਹੈ। ਮੁੱਲਾ ਕੀੜ ਕਹਿਣ ਲੱਗਾ, ਭਾਗਾਂ ਨੇ ਹਾਰ ਦਿੱਤੀ। ਕਿਸੇ ਕੋਲੋਂ ਫੜ ਕੇ 200 ਰੁਪਏ ਅੱਜ ਦਾਅ ਉੱਤੇ ਲਾਏ ਨੇ, ਪਰ ਹਾਰ ਗਿਆ। ਹਾਰ ਹੀ ਹਾਰ ਮੇਰੇ ਭਾਗਾਂ ਵਿੱਚ ਹੈ। ਅੱਜ ਜੇ ਮੈਂ ਸੋਨੇ ਨੂੰ ਹੱਥ ਲਾਵਾਂਗਾ ਤਾਂ ਉਹ ਵੀ ਮਿੱਟੀ ਹੋ ਜਾਵੇਗਾ। ਦੱਸ ਮੈਂ ਕੀ ਕਰਾਂ? ਜੀਅ ਤਾਂ ਮੇਰਾ ਵੀ ਕਰਦਾ ਹੈ ਕਿਸੇ ਖੂਹ ਵਿੱਚ ਛਾਲ ਮਾਰ ਦੇਵਾਂ, ਪਰ ਫਿਰ ਇਸ ਆਸਰੇ ਜਿਉਂਦਾ ਹਾਂ ਕਿ ਕਦੀ ਤਾਂ ਖੇਡ ਪਾਸਾ ਪਰਤੇਗੀ।
ਜੋਤਸ਼ੀ ਆਖਦਾ ਹੈ, ਕੱਲ੍ਹ ਜ਼ਰੂਰ ਦਾਅ ਤੇਰੇ ਹੱਕ ਵਿੱਚ ਆਵੇਗਾ। ਮੈਂ ਵੀ ਸੋਚਦਾ ਹਾਂ, ਜੂਏ ਦਾ ਘਾਟਾ ਜੂਏ ਤੋਂ ਹੀ ਪੂਰਾ ਹੋ ਸਕਦਾ ਹੈ। ਮੁੱਲੇ ਕੀੜ ਦੀ ਇਸਤਰੀ ਕਹਿਣ ਲੱਗੀ, ਕੂੜ, ਮਹਾਂ ਕੂੜ। ਜੂਏ ਤੋਂ ਕਦੀ ਕੋਈ ਰੱਜ ਕੇ ਰੋਟੀ ਨਹੀਂ ਖਾ ਸਕਦਾ। ਇੱਕ ਗੱਲ ਮੇਰੀ ਮੰਨੋ, ਸਾਰੀ ਉਮਰ ਆਪ ਹੁਦਰੀਆਂ ਕਰਦੇ ਰਹੇ ਜੇ। ਜੇ ਮੰਨੋ ਤਾਂ ਸ਼ਾਇਦ ਭਾਗਾਂ ਦਾ ਚੱਕਰ ਸਿੱਧਾ ਚੱਲਣ ਲੱਗ ਪਵੇ। ਮੁੱਲਾ ਕੀੜ ਕਹਿਣ ਲੱਗਾ, ਤੇਰੀ ਕਿਹੜੀ ਗੱਲ ਮੰਨਾਂ? ਤਾਂ ਉਸ ਦੀ ਇਸਤਰੀ ਨੇ ਕਿਹਾ, ਕਰਤਾਰਪੁਰ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਉਹਨਾਂ ਦੇ ਚਰਨਾਂ ਉੱਤੇ ਮੱਥਾ ਟੇਕਣ ਤੇ ਮੰਦਭਾਗੀ ਤੋਂ ਮੰਦਭਾਗੀ ਤਰ ਜਾਂਦੇ ਨੇ। ਜੋ ਦਰਸ਼ਨ ਕਰ ਆਉਂਦੇ ਹਨ, ਉਹਨਾਂ ਨੂੰ ਕਿਸੇ ਗੱਲ ਦੀ ਥੋੜ ਨਹੀਂ ਰਹਿੰਦੀ। ਸਵੇਰੇ ਰਾਮਦਿੱਤੀ ਤੇ ਕੁਸ਼ੱਲਿਆ ਹੁਰਾਂ ਸਣੇ ਪਰਿਵਾਰ ਜਾਣਾ ਹੈ, ਆਪਾਂ ਵੀ ਚੱਲੀਏ। ਸ਼ਾਇਦ ਗੁਰੂ ਜੀ ਮਿਹਰ ਕਰਨ, ਭੁੱਲਾਂ ਬਖਸ਼ ਦੇਣ, ਚੰਗੇ ਦਿਨ ਆ ਜਾਣ, ਘਰੋਂ ਗਈਆਂ ਬਰਕਤਾਂ ਮੁੜ ਆਉਣ। ਜ਼ਰੂਰ ਆਖੇ ਲੱਗੋ ਤਾਂ ਸਵੇਰੇ ਸੰਗ ਸਾਥ ਚੱਲੋ। ਮੁੱਲਾ ਕੀੜ ਕਈ ਤਰ੍ਹਾਂ ਦੇ ਬਹਾਨੇ ਤੇ ਨਾਂਹ ਨੁੱਕਰ ਕਰਦਾ ਰਿਹਾ, ਪਰ ਉਸ ਦੀ ਪਤਨੀ ਨੇ ਰੋ ਰੋ ਕੇ ਆਖ ਕੇ ਆਖਰ ਕਰਤਾਰਪੁਰ ਚੱਲਣ ਵਾਸਤੇ ਤਿਆਰ ਕਰ ਹੀ ਲਿਆ। ਸਵੇਰੇ ਸੰਗ ਨੇ ਤੁਰਨਾ ਸੀ। ਮੁੱਲਾ ਕੀੜ ਤੇ ਉਹਦੀ ਪਤਨੀ ਬੱਚਿਆਂ ਸਮੇਤ ਸੰਗ ਨਾਲ ਰਲ ਤੁਰੇ। ਦੂਸਰੇ ਦਿਨ ਸੰਗ ਕਰਤਾਰਪੁਰ ਪੁੱਜਾ। ਜਿਸ ਵੇਲੇ ਸੰਗ ਕਰਤਾਰਪੁਰ ਪੁੱਜਾ, ਉਸ ਵੇਲੇ ਦੀਵਾਨ ਲੱਗਾ ਹੋਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਕੀਰਤਨ ਕਰ ਰਹੇ ਸਨ। ਅਰਸ਼ੀ ਬਾਣੀ ਦਾ ਗਾਇਨ ਹੋ ਰਿਹਾ ਸੀ। ਜਦੋਂ ਮੁੱਲੇ ਕੀੜ ਤੇ ਉਸ ਦੀ ਪਤਨੀ ਨੇ ਗੁਰੂ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ, ਤਦੋਂ ਇਹ ਤੁਕ ਆਈ। ਚੋਰ ਯਾਰ ਜੁਆਰ ਪੀੜੈ ਘਾਣੀਐ, ਨਿੰਦਕ ਲਾਇਤਬਾਰ ਮਿਲੈ ਹੜਵਾਣੀਐ। ਵਾਰ ਮਲਾਰ ਮਹੱਲਾ ਪਹਿਲਾ। ਜਿਵੇਂ ਤਿੱਖਾ ਤੀਰ ਕਿਸੇ ਦੀ ਹਿੱਕ ਵਿੱਚ ਵੱਜ ਕੇ ਉਸ ਨੂੰ ਘਾਇਲ ਕਰ ਦਿੰਦਾ ਹੈ, ਤਿਵੇਂ ਇਹ ਮਹਾਂਵਾਕ ਚੋਰ ਯਾਰ ਜੁਆਰ ਪੀੜੈ ਘਾਣੀਐ ਮੁੱਲੇ ਕੀੜ ਦੇ ਸੀਨੇ ਵਿੱਚ ਖੁੱਭ ਗਿਆ। ਉਸ ਦਾ ਸਾਰਾ ਸਰੀਰ ਲਰਜ਼ ਖਾ ਗਿਆ। ਕੀਤੇ ਪਾਪ ਚੇਤੇ ਆ ਗਏ, ਭੈ ਭੀਤ ਹੋ ਗਿਆ। ਬਿਲ ਬਿਲਾ ਹੋ ਕੇ ਗੁਰੂ ਜੀ ਦੇ ਚਰਨਾਂ ਉੱਪਰ ਜਾ ਢੱਠਾ।
ਦਾਤਾ, ਮੈਨੂੰ ਬਖਸ਼, ਮੈਂ ਪਾਪੀ, ਮੈਂ ਭੁੱਲੜ। ਇਹ ਸ਼ਬਦ ਉਸ ਦੇ ਗਲੇ ਵਿੱਚੋਂ ਬਹੁਤ ਮੁਸ਼ਕਲ ਨਾਲ ਨਿਕਲੇ। ਭੁੱਬੀ ਭੁੱਬੀ ਰੋਣ ਲੱਗ ਪਿਆ। ਜਗਤ ਦੇ ਤਾਰਨਹਾਰ ਨਿਰੰਕਾਰੀ ਸ੍ਰੀ ਸਤਿਗੁਰ ਨਾਨਕ ਦੇਵ ਜੀ ਨੇ ਮਿਹਰ ਦੀ ਨਿਗਾਹ ਕਰਕੇ ਨਿਹਾਲ ਕਰ ਦਿੱਤਾ। ਪਾਪ ਤੇ ਦਲਿੱਦਰ ਦਾ ਨਾਸ ਕਰ ਦਿੱਤਾ। ਦੋਹਾਂ ਜੀਆਂ ਨੂੰ ਹੁਕਮ ਕੀਤਾ ਕਿ ਸਾਧ ਸੰਗਤ ਦੀ ਸੇਵਾ ਕਰੋ। ਦੋਵੇਂ ਜੀਅ ਗੁਰੂ ਦੇ ਲੰਗਰ ਵਿੱਚ ਸੇਵਾ ਕਰਨ ਲੱਗ ਪਏ। ਜਿਉਂ-ਜਿਉਂ ਸੇਵਾ ਕਰਦੇ ਰਹੇ, ਤਿਉਂ-ਤਿਉਂ ਉਹਨਾਂ ਦੇ ਭਾਗਾਂ ਦਾ ਚੱਕਰ ਸਿੱਧਾ ਮੁੜਨ ਲੱਗ ਪਿਆ। ਪੂਰਾ ਇੱਕ ਮਹੀਨਾ ਗੁਰੂ ਜੀ ਦੀ ਹਜ਼ੂਰੀ ਵਿੱਚ ਸੇਵਾ ਕਰਨ ਪਿੱਛੋਂ ਗੁਰੂ ਜੀ ਕੋਲੋਂ ਆਗਿਆ ਲਈ ਲਾਹੌਰ ਨੂੰ ਮੁੜ ਆਏ। ਪੂਰੇ ਸਤਸੰਗੀ ਹੋ ਗਏ। ਹਰ ਕੀਰਤਨ ਸੁਣਨ ਦੇ ਪ੍ਰੇਮੀ ਬਣ ਗਏ। ਚੋਰਾਂ, ਜਾਰਾਂ ਤੇ ਜਵਾਰੀਆਂ ਦਾ ਸੰਗ ਛੱਡ ਦਿੱਤਾ। ਭਗਤ ਤੇ ਨੇਕ ਪੁਰਸ਼ਾਂ ਦੇ ਕੋਲ ਬੈਠ ਕੇ ਚੰਗੇ ਬਚਨ ਸੁਣਨ ਲੱਗਾ। ਥੋੜ੍ਹੀ ਜਿਹੀ ਪੂੰਜੀ ਨਾਲ ਦੁਕਾਨ ਪਾਈ। ਅਕਾਲ ਪੁਰਖ ਦੀ ਕਿਰਪਾ, ਗੁਰੂ ਜੀ ਦੀ ਮਿਹਰ ਦੇ ਨਾਲ ਥੋੜ੍ਹੀ ਪੂੰਜੀ ਤੋਂ ਬਹੁਤ ਲਾਭ ਹੋਇਆ। ਹਜ਼ਾਰਾਂ ਰੁਪਏ ਦਾ ਵਪਾਰ ਤੁਰ ਪਿਆ। ਜਿਸ ਚੰਗੀ ਹਾਲਤ ਤੋਂ ਮੁੱਲਾ ਕੀੜ ਹੇਠਾਂ ਡਿੱਗਿਆ ਸੀ, ਉਸੇ ਚੰਗੀ ਹਾਲਤ ਤੇ ਮੁੜ ਉਹ ਪਹੁੰਚ ਗਿਆ। ਹੁਣ ਉਸ ਦੇ ਘਰ ਸਾਧੂ ਸੰਤ ਆਉਂਦੇ, ਗਰੀਬਾਂ ਨੂੰ ਅੰਨ ਤੇ ਕੱਪੜਾ ਦਿੱਤਾ ਜਾਂਦਾ। ਸਵੇਰੇ ਤੇ ਸ਼ਾਮ ਨੂੰ ਗੁਰੂ ਜੀ ਦੀ ਬਾਣੀ ਦਾ ਪਾਠ ਦੋਵੇਂ ਜੀਅ ਕਰਦੇ। ਮੁੱਲੇ ਦੀ ਇਸਤਰੀ ਭਾਗਾਂ ਵਾਲੀ ਸੀ। ਇੱਕ ਦਿਨ ਇੱਕ ਚੋਰ ਸਾਧੂ ਦਾ ਭੇਸ ਧਾਰ ਕੇ ਮੁੱਲੇ ਕੀੜ ਦੇ ਘਰ ਆ ਗਿਆ। ਉਸ ਵੇਲੇ ਤਰਕਾਲਾਂ ਦਾ ਵੇਲਾ ਸੀ। ਚੋਰ ਸਾਧੂ ਨੇ ਇੱਛਾ ਪ੍ਰਗਟ ਕੀਤੀ ਕਿ ਉਹ ਰਾਤ ਮੁੱਲੇ ਕੀੜ ਦੇ ਗ੍ਰਹਿ ਵਿਖੇ ਰਹਿਣਾ ਚਾਹੁੰਦਾ ਹੈ। ਮੁੱਲੇ ਕੀੜ ਨੂੰ ਸਭ ਸਾਧੂ ਰੱਬ ਦੇ ਸੱਚੇ ਨੇਕ ਬੰਦੇ ਪ੍ਰਤੀਤ ਹੁੰਦੇ ਸਨ। ਉਸ ਨੂੰ ਖੁਸ਼ੀ ਹੋਈ। ਉਸ ਨੇ ਚੋਰ ਸਾਧੂ ਨੂੰ ਆਖਿਆ, ਮਹਾਤਮਾ ਜੀ, ਜੀ ਸਦਕੇ ਰਹੋ, ਮੇਰੇ ਧੰਨ ਭਾਗ ਜੋ ਸਾਧੂ ਮੇਰੇ ਘਰ ਰਹਿਣ। ਮੇਰਾ ਘਰ ਪਵਿੱਤਰ ਹੋਵੇਗਾ। ਮੈਂ ਸੇਵਾ ਕਰਕੇ ਜਨਮ ਸਫਲ ਕਰਾਂਗਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕ ਦੇਵ ਜੀ ਮਿਹਰ ਕਰਨਗੇ। ਉਹਨਾਂ ਦਾ ਦਇਆ ਦਾ ਹੱਥ ਮੇਰੇ ਸਿਰ ਉੱਪਰ ਹੈ। ਘਰ ਵਿੱਚ ਸਾਧੂ ਆਇਆਂ ਦੇਖ ਕੇ ਮੁੱਲੇ ਕੀੜ ਦੀ ਸੁਪਤਨੀ ਬਹੁਤ ਖੁਸ਼ ਹੋਈ ਤੇ ਬੜੇ ਉਤਸ਼ਾਹ ਨਾਲ ਭੋਜਨ ਤਿਆਰ ਕਰਨ ਲੱਗੀ। ਰੀਝ, ਸ਼ਰਧਾ ਤੇ ਪਿਆਰ ਨਾਲ ਪ੍ਰਸ਼ਾਦ ਤਿਆਰ ਕੀਤਾ। ਚੋਰ ਸਾਧੂ ਨੂੰ ਛਕਾਇਆ ਤੇ ਮੰਜੇ ਉੱਤੇ ਬਿਸਤਰਾ ਵਿਛਾ ਕੇ ਰਾਤ ਆਰਾਮ ਕਰਨ ਵਾਸਤੇ ਬੇਨਤੀ ਕੀਤੀ।
ਚੋਰ ਸਾਧੂ ਮੰਜੇ ਉੱਤੇ ਲੇਟ ਗਿਆ, ਪਰ ਸੁੱਤਾ ਨਹੀਂ, ਕਿਉਂਕਿ ਉਸ ਦੀ ਨੀਤ ਮਾੜੀ ਸੀ। ਉਹ ਭਗਤ ਦੇ ਘਰ ਵਿੱਚੋਂ ਚੋਰੀ ਕਰਨਾ ਚਾਹੁੰਦਾ ਸੀ। ਅੱਧੀ ਰਾਤ ਨੂੰ ਮੁੱਲਾ ਕੀੜ ਤੇ ਉਸ ਦਾ ਸਾਰਾ ਪਰਿਵਾਰ ਸੌਂ ਗਿਆ। ਪਰਿਵਾਰ ਨੂੰ ਸੁੱਤਿਆਂ ਦੇਖ ਕੇ ਚੋਰ ਸਾਧੂ ਉੱਠਿਆ ਤੇ ਸਮਾਨ ਵਾਲੇ ਕੋਠੇ ਦਾ ਜੰਦਰਾ ਤੋੜ ਕੇ ਅੰਦਰ ਚਲਾ ਗਿਆ। ਸੋਨੇ ਦੇ ਜੇਵਰਾਂ, ਗਹਿਣਿਆਂ ਦਾ ਡੱਬਾ ਉਸ ਨੂੰ ਹੱਥ ਲੱਗ ਗਿਆ। ਉਸ ਡੱਬੇ ਨੂੰ ਕੱਛੇ ਮਾਰ ਕੇ ਰਾਤੋਂ ਰਾਤ ਨੱਸ ਜਾਣ ਦੀ ਵਿਉਂਤ ਬਣਾਈ। ਘਰ ਦੀ ਕੰਧ ਉੱਚੀ ਸੀ। ਬਾਹਰਲੀ ਡਿਉਢੀ ਦੇ ਦਰਵਾਜ਼ੇ ਨੂੰ ਜੰਦਰਾ ਲੱਗਾ ਹੋਇਆ ਸੀ। ਚੁੱਪਚਾਪ ਤੇ ਅਣਦੱਸੇ ਘਰੋਂ ਨਿਕਲ ਜਾਣ ਦਾ ਕੋਈ ਵਸੀਲਾ ਨਾ ਦੇਖਿਆ। ਨਾ ਦੇਖ ਕੇ ਚੋਰ ਸਾਧੂ ਨੇ ਮੁੱਲੇ ਕੀੜ ਨੂੰ ਉਠਾਇਆ ਤੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਜਾਣ ਦਿਓ। ਮੈਂ ਇਸ ਵੇਲੇ ਜੰਗਲ ਵਿੱਚ ਜਾ ਕੇ ਪ੍ਰਭੂ ਭਗਤੀ ਕਰਨੀ ਹੈ। ਅੱਧੀ ਰਾਤ ਬੀਤ ਗਈ ਹੈ। ਮੇਰਾ ਨੇਮ ਹੈ ਕਿ ਅੱਧੀ ਰਾਤ ਦੇ ਪਿੱਛੋਂ ਮੈਂ ਕਿਸੇ ਦੇ ਘਰ ਨਹੀਂ ਰਹਿੰਦਾ। ਤਾਰਿਆਂ ਦੀ ਛਾਵੇਂ ਖੁੱਲ੍ਹੇ ਅਸਮਾਨ ਹੇਠਾਂ ਪ੍ਰਭੂ ਦਾ ਸਿਮਰਨ ਕਰਦਾ ਹਾਂ। ਮੇਰੇ ਗੁਰਦੇਵ ਦਾ ਇਹ ਹੁਕਮ ਹੈ। ਚੋਰ ਸਾਧ ਦੇ ਇਹ ਬਚਨ ਸੁਣ ਕੇ ਮੁੱਲਾ ਕੀੜ ਉਸ ਨੂੰ ਰੋਕ ਨਾ ਸਕਿਆ। ਹਾਂ, ਇਹ ਜ਼ਰੂਰ ਪ੍ਰਾਰਥਨਾ ਕੀਤੀ, ਮਹਾਤਮਾ ਜੀ, ਸਵੇਰੇ ਜ਼ਰੂਰ ਦਰਸ਼ਨ ਦੇਣੇ। ਸੁੱਕਾ ਮਿੱਸਾ ਪ੍ਰਸ਼ਾਦ ਗਰੀਬ ਦੇ ਗ੍ਰਹਿ ਵਿਖੇ ਛਕਣਾ। ਮੇਰਾ ਤਾਂ ਕੁਝ ਨਹੀਂ, ਜੋ ਕੁਝ ਹੈ ਉਹ ਮੇਰੇ ਗੁਰੂ ਜੀ ਦਾ ਹੈ ਜਾਂ ਸਾਧ ਸੰਗਤ ਦਾ ਹੈ। ਇਹ ਆਖ ਕੇ ਮੁੱਲੇ ਕੀੜ ਨੇ ਬਾਹਰਲੇ ਬੂਹੇ ਦਾ ਜੰਦਰਾ ਖੋਲ੍ਹਿਆ। ਜੰਦਰਾ ਖੋਲ੍ਹ ਕੇ ਮੁੱਲਾ ਕੀੜ ਚੋਰ ਸਾਧ ਨੂੰ ਪ੍ਰਣਾਮ ਕਰਨ ਲੱਗਾ ਤਾਂ ਭਾਣਾ ਮਹਾਰਾਜ ਦਾ ਉਸ ਵੇਲੇ ਚੋਰ ਦੀ ਕੱਛ ਵਿੱਚੋਂ ਸੋਨੇ ਦੇ ਜੇਵਰਾਂ ਵਾਲਾ ਡੱਬਾ ਖਿਸਕ ਕੇ ਧਰਤੀ ਉੱਤੇ ਡਿੱਗ ਪਿਆ। ਉਸ ਦਾ ਚੋਖਾ ਖੜਾਕ ਹੋਇਆ। ਉਸ ਖੜਕਾਰ ਨੇ ਚੋਰ ਦੇ ਸਰੀਰ ਨੂੰ ਹਿਲਾ ਦਿੱਤਾ। ਉਸ ਦਾ ਦਿਲ ਧੜਕਣ ਲੱਗ ਪਿਆ, ਪਰ ਮੁੱਲੇ ਕੀੜ ਨੇ ਕੋਈ ਸ਼ੱਕ ਨਾ ਕੀਤਾ। ਸਗੋਂ ਡੱਬਾ ਚੁੱਕ ਕੇ ਆਪ ਚੋਰ ਨੂੰ ਫੜਾਇਆ। ਫੜਾਂਦਿਆਂ ਹੋਇਆਂ ਆਖਿਆ, ਇਹ ਆਪ ਦੀ ਵਸਤੂ ਡਿੱਗ ਪਈ ਹੈ। ਇਸ ਨੂੰ ਸਾਂਭ ਕੇ ਰੱਖੋ, ਕਿਤੇ ਹੋਰ ਥਾਂ ਨਾ ਡਿੱਗ ਪਵੇ। ਕੰਬਦੇ ਹੱਥਾਂ ਨਾਲ ਚੋਰ ਸਾਧੂ ਨੇ ਮੁੱਲੇ ਕੀੜ ਦੇ ਹੱਥੋਂ ਡੱਬਾ ਫੜ ਲਿਆ। ਕੱਛੇ ਮਾਰ ਕੇ ਵਾਹੋ ਦਾਹੀ ਬਾਹਰ ਨਿਕਲ ਗਿਆ। ਮੁੱਲੇ ਕੀੜ ਨੇ ਦਰਵਾਜ਼ਾ ਬੰਦ ਕਰ ਦਿੱਤਾ। ਜਿੰਦਰਾ ਮਾਰ ਕੇ ਮੁੜ ਆਪਣੀ ਮੰਜੀ ਉੱਤੇ ਜਾ ਲੇਟਿਆ। ਦਰਵਾਜ਼ਾ ਬੰਦ ਕੀਤਾ।
ਉਸ ਨੂੰ ਫੁਰਨਾ ਵੀ ਨਹੀਂ ਸੀ ਫੁਰਿਆ ਕਿ ਇਹ ਸਾਧੂ ਰਾਤ ਕਿੱਧਰ ਗਿਆ ਹੈ, ਉਸ ਦੇ ਘਰੋਂ ਮਾਲ ਨਾ ਲੈ ਗਿਆ ਹੋਵੇ। ਪਰ ਉਧਰ ਚੋਰ ਸਾਧ ਦਾ ਹਾਲ ਸੁਣੋ। ਉਹ ਪਿੰਡੋਂ ਬਾਹਰ ਚਲਿਆ ਗਿਆ। ਬਾਹਰ ਪਹੁੰਚ ਕੇ ਉਸਨੇ ਡੱਬੇ ਨੂੰ ਖੋਲ੍ਹਿਆ ਤੇ ਸੋਨੇ ਦੇ ਜੇਵਰਾਂ ਨੂੰ ਦੇਖਿਆ। ਉਹ ਜੇਵਰ ਹਜ਼ਾਰਾਂ ਰੁਪਇਆਂ ਦੇ ਸਨ। ਬਹੁਤ ਖੁਸ਼ ਹੋਇਆ। ਉਸ ਖੁਸ਼ੀ ਦੇ ਨਾਲ ਉਸ ਨੂੰ ਹੈਰਾਨੀ ਵੀ ਸੀ ਕਿ ਮੁੱਲੇ ਕੀੜ ਨੇ ਆਪਣਾ ਮਾਲ ਦੇਖ ਕੇ ਵੀ ਉਸ ਚੋਰ ਨੂੰ ਕਿਉਂ ਨਹੀਂ ਰੋਕਿਆ ਜਾਂ ਜੇਵਰਾਂ ਵਾਲਾ ਡੱਬਾ ਆਪਣੇ ਕਬਜ਼ੇ ਕਿਉਂ ਨਹੀਂ ਕੀਤਾ। ਮਨ ਹੀ ਮਨ ਖੁਸ਼ੀਆਂ ਕਰਦਾ ਹੋਇਆ ਚੋਰ ਸਾਧੂ ਡੱਬੇ ਨੂੰ ਬੰਦ ਕਰਕੇ ਅੱਗੇ ਤੁਰਿਆ। ਅਜੇ 10 ਕਦਮ ਨਹੀਂ ਸੀ ਤੁਰਿਆ ਕਿ ਇੱਕਦਮ ਉਸ ਦੀਆਂ ਅੱਖਾਂ ਮੀਟੀਆਂ ਗਈਆਂ। ਉਹ ਅੰਨ੍ਹਾ ਹੀ ਹੋ ਗਿਆ। ਉਸ ਨੂੰ ਆਪਣੇ ਹੱਥ ਵੀ ਦਿਸਣੋਂ ਹਟ ਗਏ। ਖਲੋ ਗਿਆ। ਪਿੱਛੇ ਮੁੜ ਕੇ ਦੇਖਿਆ ਤਾਂ ਉਸ ਨੂੰ ਸਭ ਕੁਝ ਦਿਸਿਆ। ਅੱਗੇ ਦੇਖਿਆ ਤਾਂ ਹਨੇਰਾ ਹੀ ਹਨੇਰਾ। ਉਹ ਬਹੁਤ ਪਰੇਸ਼ਾਨ ਹੋਇਆ ਤੇ ਡਰ ਗਿਆ ਕਿ ਇਹ ਕੀ ਕੌਤਕ ਹੈ, ਕੌਤਕ ਕੀ ਹੋ ਰਿਹਾ ਹੈ। ਅੱਗੇ ਨੂੰ ਤੁਰਨ ਦਾ ਹੌਸਲਾ ਕੀਤਾ, ਅੰਨ੍ਹਾ ਰਿਹਾ ਤੇ ਪੈਰ ਪਿੱਛੇ ਨੂੰ ਕੀਤਾ। ਪੈਰ ਤੇ ਠੇਡੇ ਲੱਗਣ ਲੱਗ ਪਏ। ਉਸ ਦੀ ਆਤਮਾ ਨੇ ਉਸ ਨੂੰ ਲਾਹਨਤਾਂ ਪਾਈਆਂ, ਜੋ ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਕੋਈ ਦੂਸਰਾ ਮਨੁੱਖ ਕਹਿ ਰਿਹਾ ਹੈ, ਮੂਰਖ, ਗੁਰੂ ਦੇ ਸਿੱਖ ਨੂੰ ਧੋਖਾ ਦੇ ਕੇ ਜਾ ਰਿਹਾ ਹੈ। ਇਹ ਵਸਤੂ ਉਸ ਦੀ ਹੈ, ਸਾਧ ਸੰਗਤ ਦੀ ਹੈ। ਪਿੱਛੇ ਮੁੜ ਤੇ ਉਹਦੇ ਘਰ ਜਾ ਕੇ ਮੋੜ ਆ, ਨਹੀਂ ਤੇ ਤਨ ਉੱਤੇ ਕਸ਼ਟ ਉਠਾਵੇਂਗਾ। ਨਰਕਾਂ ਦਾ ਭਾਗੀ ਨਾ ਬਣ। ਚੋਰੀ ਕਰਨੀ ਪਾਪ ਹੈ। ਮਿੱਤਰ ਤੇ ਸਾਧ ਬਣ ਕੇ ਕਿਸੇ ਨਾਲ ਧੋਖਾ ਕਰਨਾ ਅਕਿਰਤਘਣਤਾ ਹੈ। ਅੱਗੇ ਤੁਰੇਗਾ ਤਾਂ ਕੁਝ ਨਜ਼ਰ ਨਹੀਂ ਆਏਗਾ, ਜੇ ਪਿੱਛੇ ਮੁੜੇਗਾ ਤਾਂ ਸੁਜਾਖਾ ਰਹੇਗਾ। ਚੋਰ ਆਪਣੀ ਆਤਮਾ ਦੇ ਬੋਲ ਨੂੰ ਸੁਣ ਕੇ ਘਬਰਾ ਗਿਆ। ਚਾਰ ਚੁਫੇਰੇ ਮੁੜ ਕੇ ਦੇਖਿਆ, ਹੈਂ, ਕਿਸ ਨੇ ਇਹ ਸਿੱਖਿਆ ਦਿੱਤੀ ਹੈ? ਹੈਰਾਨੀ ਨਾਲ ਉਹਦੇ ਬੁੱਲ੍ਹਾਂ ਤੋਂ ਇਹ ਸਵਾਲ ਨਿਕਲਿਆ।
ਉਹ ਸੱਚਮੁੱਚ ਭਗਤ ਹੈ, ਗੁਰੂ ਦਾ ਸੱਚਾ ਸਿੱਖ ਹੈ। ਪਿੱਛੇ ਹੀ ਮੁੜਨਾ ਪਵੇਗਾ। ਇਹ ਜੇਵਰ ਨਹੀਂ ਮੈਨੂੰ ਪਚ ਸਕਦੇ। ਚੋਰ ਦੀ ਆਤਮਾ ਨੂੰ ਸੱਤ ਦਾ ਗਿਆਨ ਹੋ ਗਿਆ। ਮੈਂ ਪਾਪੀ ਹਾਂ, ਮੈਂ ਭੁੱਲ ਕੀਤੀ ਹੈ, ਪ੍ਰਭੂ ਮੈਨੂੰ ਬਖਸ਼ੋ। ਇਹ ਆਖ ਕੇ ਪਿੱਛੇ ਨੂੰ ਮੁੜ ਪਿਆ। ਤੁਰਿਆ ਨਹੀਂ, ਸਗੋਂ ਵਾਹੋ ਦਾਹੀ ਨੱਠ ਉੱਠਾ। ਮੂਲੇ ਕੀੜ ਦੇ ਬੂਹੇ ਅੱਗੇ ਜਾ ਕੇ ਚੋਰ ਨੇ ਆਵਾਜ਼ ਮਾਰੀ, ਭਗਤ ਜੀ, ਬੂਹਾ ਖੋਲ੍ਹੋ। ਉਸ ਦਾ ਇਹ ਬਚਨ ਸੁਣ ਕੇ ਮੂਲਾ ਕੀੜ ਉੱਠਿਆ। ਬੂਹਾ ਖੋਲ੍ਹ ਕੇ ਡਿੱਠਾ ਤਾਂ ਉਹ ਚੋਰ ਸੀ। ਉਹ ਚੋਰ ਸਾਧੂ ਸੀ। ਚੋਰ ਸਾਧੂ ਨੇ ਕਾਹਲੀ ਕਾਹਲੀ ਨਾਲ ਝੁਕ ਕੇ ਮੂਲੇ ਕੀੜ ਦੇ ਪੈਰ ਫੜ ਲਏ। ਭੁੱਬਾਂ ਮਾਰ ਕੇ ਰੋ ਪਿਆ, ਮੈਨੂੰ ਬਖਸ਼ ਲੈ, ਮੈਂ ਪਾਪੀ ਹਾਂ, ਮੈਂ ਚੋਰ ਹਾਂ, ਮੈਂ ਤੇਰਾ ਜੇਵਰ ਚੋਰੀ ਕਰਕੇ ਲੈ ਗਿਆ ਸੀ। ਮੈਨੂੰ ਗਿਆਨ ਹੋ ਗਿਆ ਹੈ, ਮੈਂ ਚੋਰੀ ਨਹੀਂ ਕਰਾਂਗਾ। ਮੈਨੂੰ ਵੀ ਆਪਣੇ ਗੁਰੂ ਦੇ ਕੋਲ ਲੈ ਚੱਲੋ। ਮੂਲੇ ਕੀੜ ਨੇ ਚੋਰ ਦਾ ਸਿਰ ਚੁੱਕ ਕੇ ਉਸ ਨੂੰ ਛਾਤੀ ਨਾਲ ਲਾ ਲਿਆ। ਉਸ ਦੇ ਪਾਪ ਦੀ ਉਹਨੂੰ ਖਿਮਾ ਕਰ ਦਿੱਤੀ ਤੇ ਸਤਿਕਾਰ ਨਾਲ ਆਪਣੇ ਕੋਲ ਬਿਠਾ ਲਿਆ। ਉਹ ਚੋਰ ਅੱਗੇ ਨੂੰ ਚੋਰੀ ਤੇ ਠੱਗੀ ਛੱਡ ਕੇ ਗੁਰੂ ਨਾਨਕ ਦੇਵ ਜੀ ਦਾ ਸੱਚਾ ਸਿੱਖ ਬਣਿਆ ਤੇ ਉਸ ਨੇ ਆਪਣਾ ਜਨਮ ਸਫਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।